ਲੈ ਵੀ Kauni ਵਾਲੇ ਇੱਕ ਵਾਰੀ ਦੋਨਾਂ ਟੀਮਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਉਹ ਪਹਿਲੀ ਕਬੱਡੀ ਪੈ ਗਈ ਮੇਰੇ ਮਿੱਤਰੋ ਅੱਜ ਦੇ ਮੇਲੇ ਦੀ। ਉਹ ਗੁਰਪ੍ਰੀਤ ਦਾ ਕਹਿੰਦੇ ਬੜੇ ਸਾਹਿਬ ਵਾਲਾ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਧਰ ਕਹਿੰਦੇ ਚਾਰੇ ਉਹ ਗੁਰਪ੍ਰੀਤ ਵਰਿਆਂ ਵਾਲਾ ਨੌਜਵਾਨ ਆਓ ਕਹਿੰਦੇ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਰੇਡਾਂ ਪੈਣਗੀਆਂ, ਜੱਫੇ ਲੱਗਣਗੇ। ਸੁਖਰਾਜ ਅੱਜ ਦੇ ਦਿਨ ਦਾ
ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਿਨਾਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਗਿਆ। ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਿਨਾਲੇ ਕਿ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ। ਕਿਹੜਾ ਜਿੱਤਦਾ, ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ, ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ। ਧਿਆਨ ਇਧਰ ਕੋਲ ਸੰਸਾਰ ਦਾ ਜੀ। ਰਾਜੇ ਖੇਲੇ ਦੀ ਕਰਮ ਜੋ ਸ਼ਬਦ ਨਿਕਲੇ, ਸੁਖਰਾਜ ਰੋਡੇ ਹੱਸਾ ਤੇ ਚੜਦਾ ਜੀ। ਲਓ ਰਕੇਸ਼ ਬਾਪਰ ਨੇ ਤਗੜਾ ਨੰਬਰ ਜੋੜਿਆ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸ਼ੇਰ ਬਰਾ ਦਾ ਗੋਗੀ ਆ ਗਿਆ।
ਆਓ ਸਾਹਮਣੇ ਕਹਿੰਦੇ ਗੋਗੀ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਸਿਲਵਰਾ ਵਾਲਾ ਮੇਰੇ ਮਿੱਤਰੋ, ਆਓ ਧਰਤੀ ਮਾਂ ਨੂੰ ਨਮਸਕਾਰ ਕੀਤਾ ਝੁੱਕ ਕੇ, ਪਹਿਲਾਂ ਸਿਰ ਝੁਕਾਇਆ, ਉਹ ਨਿਮਰਤਾ ਦਾ ਸਬੂਤ ਦਿੱਤਾ ਵੀ ਅਸੀਂ ਨੀਵੇਂ ਰਹਿ ਕੇ ਚੱਲੇ ਤੇ ਬਹੁਤ ਉੱਚੇ ਚਲੇ ਗਏ, ਅਸੀਂ ਨੀਵੇਂ ਰਹਿ ਕੇ ਚੱਲੇ ਤੇ ਬਹੁਤ ਉੱਚੇ ਚਲੇ ਗਏ। ਇਹ ਕਹਿੰਦੇ ਗੋਗੀ ਸਿਲਵਰਾ ਵਾਲਾ ਇੱਕ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਇਹਦਾ ਜਾਨਲੀ ਪਿੰਡਾ ਵੱਡਿਆ।
ਲਓ ਕਹਿੰਦੇ ਜਾਨਲੀ ਵਾਲਾ ਮੁੰਡਾ ਹੰਧਿਆਂ ਦੇ ਖੜਾ ਪ੍ਰਮਾਤਮਾ ਨੂੰ ਯਾਦ ਕਰਦਾ ਔਰ ਰੱਬ ਨੂੰ ਯਾਦ ਕਰਦਾ। ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲ ਦਿੱਤੇ ਜਾਣੇ ਆ, ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲ। ਸੇਲ ਬਰਾ ਦੇ ਕਹਿੰਦੇ ਗੋਗੜੀਆਂ ਦਾ ਮੈਚ ਮਿੱਤਰੋ, ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਗੱਲਾਂ ਇਹ ਕਰਦੇ, ਟੀਮਾਂ ਦੋਨੋਂ ਚੰਗੀਆਂ। ਲਓ ਪੈਂਦੀ ਰੇਡ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੜਿਆ। ਹਾਲੇ ਤੱਕ ਨਾ ਇੱਧਰ ਜੱਫਾ ਨਾ ਹੀ ਉੱਧਰ ਜੱਫਾ, ਪਰ ਗੱਲ ਕਹਿੰਦੇ ਜੱਫਿਆਂ ਤੇ ਮੁੱਕਣੀ ਹੈ। ਜਿਹੜੇ ਜਾਫੀ ਜ਼ਿਆਦੇ ਜੱਫੇ ਲਾ ਗਏ ਉਹ ਟੀਮ ਨੇ ਵੀ ਜਿੱਤ ਜਾਣਾ ਤੇ ਬੈਸਟਾਂ ਨੂੰ ਵੀ ਹੱਥ ਮਾਰ ਜਾਣਾ। ਲਓ ਵਰੇ ਸਾਹਿਬ ਦਾ ਗੁਰਪ੍ਰੀਤ ਆ ਗਿਆ ਵੀ ਕਿਆ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਗੁਰਪ੍ਰੀਤ ਦੀ ਕਬੱਡੀ ਪੈ ਰਹੀ ਹੈ ਕਿ ਖੱਬੀ ਖਾਣ ਯੋਗ ਹੋਵੇ ਕੀਤੇ ਬੜੀ ਬੜੀ ਟਿੱਡ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ। ਉਹ ਚੱਕੇ ਜਾਮ ਕਬੱਡੀ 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 ਕਬੱਡੀ। ਆਹ ਕਹਿੰਦੇ ਗੁਰਪ੍ਰੀਤ ਵਰੇ ਸਾਹਿਬ ਵਾਲਾ ਅੱਜ ਕਹਿੰਦੇ Kauni ਪਿੰਡ ਦੇ ਵਿੱਚ ਮੇਲਾ ਚੱਲਦਾ। ਰਕੇਸ਼ ਕਹਿੰਦੇ ਮੋਪਰ ਦੀ ਧਰਤੀ ਦਾ ਨੌਜਵਾਨ, ਇਹ ਫਾਈਨਲ ਆ ਮੇਰੇ ਮਿੱਤਰੋ। ਉਹ ਬੰਦੇ 'ਚ ਬੰਦਾ ਵੱਜਦਾ ਤੇ ਜਵਾਨੀਆਂ ਨਾ ਜਵਾਨੀਆਂ ਖਹਿੰਦੀਆਂ, ਮੰਨੋ ਭਾਵੇਂ ਨਾ ਆਹ ਮੋਟਰਸਾਈਕਲਾਂ ਵਾਲੀਆਂ ਪੈਂਦੀਆਂ। ਓਏ ਮੰਨੋ ਭਾਵੇਂ ਨਾ ਆਹ ਮੋਟਰਸਾਈਕਲਾਂ ਵਾਲੀਆਂ ਪੈਂਦੀਆਂ। ਮੋਟਰਸਾਈਕਲ ਕਹਿੰਦੇ ਬਰਿੰਦਰ ਪੰਨੂ ਨੇ ਦੇਣੇ ਆ, ਦੂਜਾ ਪ੍ਰਾਈਜ਼ ਹਰਜੀਤ ਬਾਈ ਫੌਜੀ ਨੇ ਦੇਣਾ ਤੇ ਪਹਿਲਾ ਪ੍ਰਾਈਜ਼ ਮਨਜਿੰਦਰ Kauni ਵਾਲਾ ਕਹਿੰਦੇ ਆਸਟ੍ਰੇਲੀਆ ਦੇ ਐਡੀਲੇਡ ਦੇ ਵਿੱਚ ਰਹਿੰਦਾ, ਉਹ ਵੱਡੇ ਵੀਰ ਵੱਲੋਂ ਕਹਿੰਦੇ ਪਹਿਲਾ ਪ੍ਰਾਈਜ਼ ਦਿੱਤਾ ਜਾਵੇਗਾ। ਚਲੋ ਧੰਨਵਾਦ ਆ ਸਾਰੇ ਵੀਰਾਂ ਦਾ। ਉਹ ਜਿਵੇਂ ਜਿਵੇਂ ਨਾਮ ਵੰਡੇ ਗਏ, ਹਰ ਕਿਵੇਂ ਆਖਿਆ ਵੀ ਜੋ ਮਰਜ਼ੀ ਰੱਖ ਦਿਓ, ਉਹ ਕਰਾਂਗੇ ਨਗਰ ਦੇ ਲਈ। ਇਹ ਵੱਡੇ ਦਿਲ ਵਾਲੇ ਬੰਦੇ ਆ। ਲਓ ਕਹਿੰਦੇ ਚਾਂਦਲੀ ਵਾਲਾ
ਲਓ ਕਹਿੰਦੇ ਜਾਣ ਵਾਲਾ ਢੀਲਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਅੱਜ ਦੇ ਦਿਨ ਦਾ ਕਹਿੰਦੇ ਟੌਪ ਨੌਚ ਮੁਕਾਬਲਾ ਚੱਲਦਾ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਜਿਹੜੇ Faridkot ਦਾ ਵੱਡਾ ਮੇਲਾ ਆ, ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਮੰਦਰ ਵਰਗੇ, ਹੈਪੀ ਵਰਗੇ, ਪਰ ਢੀਲਾ ਕਹਿੰਦੇ ਆ ਉਹ ਰਬੜ ਵਾਂਗੂ ਵਾਧਾ ਤੁਰਿਆ ਆਉਂਦਾ। ਤਗੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਬਰੇ ਸਾਹਿਬ ਦਾ ਗੁਰਪ੍ਰੀਤ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਆਓ ਸਾਹਮਣੇ ਗੁਰਪ੍ਰੀਤ ਦੀ ਕਬੱਡੀ ਪੈ ਰਹੀ ਹੈ। ਗੁਰਵਿੰਦਰ ਕਾਂਗੇ ਦੇ ਤਿੰਨ ਜੱਫੇ ਦੇ ਉੱਪਰ ਗੁਰਵੀਰ ਬਰਾੜ, ਧਰਮਿੰਦਰ ਬਰਾੜ ਤੇ ਕਰਨਵੀਰ ਬਰਾੜ ਕਹਿੰਦੇ ਵੀ ਇੱਕ ਹਜ਼ਾਰ ਦਿੱਤਾ ਜਾਵੇਗਾ ਗੁਰਵਿੰਦਰ ਕਾਂਗੇ ਦੇ ਤਿੰਨ ਜੱਫਿਆਂ ਦੇ ਉੱਪਰ। ਪਰ ਆਹ ਦੇਖਾਂਗੇ ਗੁਰਪ੍ਰੀਤ ਵਰੇ ਸਾਹਿਬ ਵਾਲਾ ਕਬੱਡੀ ਪਾ ਰਿਹਾ, ਜ਼ੋਰ ਤੇ ਲੱਗੂਗਾ, ਫਾਈਨਲ ਮੈਚ ਹੈ। ਆਓ ਕਹਿੰਦੇ ਧਾਕੜ ਗੋਗੜੀਆਂ ਵਾਲਾ, ਨਾਂ ਰੱਖਿਆ ਧਾਕੜ, ਪਰ ਮਾਪਿਆਂ ਦਾ ਮਨਦੀਪ ਸਿੰਘ ਹੈ। ਇਹਨੂੰ ਧਾਕੜ ਕਿਸੇ ਗੱਲ ਨੂੰ ਹੀ ਆਖਿਆ ਜਾਂਦਾ ਹੈ। ਇਹ ਧਾਕੜ ਕਹਿੰਦੇ ਗੋਗੜੀਆਂ ਵਾਲਾ। ਪਰ ਆਹ ਕਹਿੰਦੇ ਕੌਣ ਹੈ? ਇਹਦਾ ਪੌਪਰ ਪਿੰਡ ਹੈ, ਇਹਦਾ ਰਕੇਸ਼ ਨਾਮ ਹੈ। ਆਹ ਕਹਿੰਦੇ ਗੰਭੀਰਪੁਰੀਆ ਮੇਰੇ ਮਿੱਤਰੋ, ਆਹ ਟਰਾਈ ਕਰਦਾ ਲੱਗਦਾ ਜ਼ੋਰ ਬੜੇ ਵੱਡੇ ਮੇਲੇ ਤੇ। ਲਾਲਾ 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 ਲਾਲਾ, ਉਹ ਲਾਲਾ ਲਾਲਾ ਹੋ ਗਈ।
ਏ ਏ ਏ ਏ ਏ ਏ ਆਓ ਬੱਲੇ ਬੱਲੇ ਹੋਈ ਪਈ ਆ, ਦੁਨੀਆ ਖੁਸ਼ ਆ, ਨਜ਼ਾਰੇ ਬੱਝੇ ਪਏ ਆ। ਮੈਚਾਂ ਦੇ ਕਹਿੰਦੇ ਅੱਜ ਦੁੱਖ ਹੀ ਤੋੜ ਤੇ, ਜਿੰਨੇ ਮੈਚ ਖੇਡੇ ਗਏ ਸਾਰੇ ਹੀ ਸਿਰੇ ਦੇ ਖੇਡੇ ਗਏ ਆ, ਦੁਨੀਆ ਨੇ ਨਜ਼ਾਰੇ ਲਏ ਆ। ਲਓ ਸਾਹਮਣੇ ਪਾਉਣ ਦੇ ਲਈ ਕਬੱਡੀ ਫੇਰ ਮੇਰਾ ਪਿੰਡ ਦਾ ਗੋਗੀ ਵਾਧਾ ਹੋਇਆ। ਲੈ ਵੀ ਘਾਂਗੇ ਵਾਲਿਆਂ ਦੇ ਮੋਟਰਸਾਈਕਲ ਜਿੱਤਣਾ, ਪਰ ਕਹਿੰਦੇ ਧਾਕੜ ਆ, ਧਾਕੜ ਤੇ ਗੋਗੀ, ਧਾਕੜ ਤੇ ਸੇਲ ਬਰਾਲਾ ਆ, ਦੋ ਖਿਡਾਰੀਆਂ ਦੇ ਦਰਮਿਆਨ ਹਰਜੀ ਪਾਸੇ, ਹਰਜੀ ਪਾਸੇ, ਆਓ ਹੰਦਿਆਂ ਦੇ ਲਾਗੇ।
ਆਓ ਕਮਾਲ ਹੋ ਜਾਂਦੀ ਹੈ, ਕਮਾਲ ਹੋ ਜਾਂਦੀ ਹੈ ਕਿ ਦੁਨੀਆ ਕਬੱਡੀ ਦੇ ਬਿਆਲ ਹੋ ਜਾਂਦੀ ਹੈ। ਆਓ ਸਾਹਮਣੇ ਵੇਖਾਂਗੇ, ਇਹ ਸਬਰ ਜ਼ਰੂਰੀ ਨੇ। ਇਹ ਢੇਰੀ ਦੇ ਵਿੱਚ ਕੋਈ ਵੱਜੂ, ਢੇਰੀ ਢਾਊ ਢਾਊ, ਪਰ ਇਹ ਢੇਰੀ ਢਾਈ ਨਹੀਂ, ਇਹ ਢੇਰੀ ਖਿਲਰੀ ਆ। ਇਹ ਢੇਰੀ ਢਾਈ ਨਹੀਂ, ਇਹ ਢੇਰੀ ਖਿਲਰੀ ਆ, ਕਿਉਂਕਿ ਢੇਰੀ ਢਹਿਣਾ ਹੋਰ ਗੱਲ ਹੈ, ਢੇਰੀ ਖਿਲਰਨਾ ਹੋਰ ਗੱਲ ਹੈ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਆ ਕਿਵੇਂ ਇਸ ਵੇਲੇ ਢੀਲਾ ਜੌਂਡਲੀ ਵਾਲਾ ਹਰਿਆਣੇ ਦੇ ਵਿੱਚੋਂ ਚੱਲ ਕੇ ਆਇਆ ਨੌਜਵਾਨ, ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਆ ਕਿਵੇਂ ਬਰੇ ਸਾਹਿਬ ਵਾਲਾ ਇਹ ਗੁਰਪ੍ਰੀਤ ਆ ਮੇਰੇ ਮਿੱਤਰੋ, ਗੁਰਪ੍ਰੀਤ ਅੜ ਅੜ ਕੇ ਪਾਉਣੀਆਂ ਪੈਣੀਆਂ। ਗੁਰਪ੍ਰੀਤ ਕਹਿੰਦਾ ਬਈ ਐਡੀ ਕਿਹੜੀ ਗੱਲ ਹੈ, ਹਰ ਇੱਕ ਮਸਲੇ ਦਾ ਹੱਲ ਆ, ਜੇ ਟਾਈਮ ਆਇਆ ਤੇ ਪੁਲਾਂ ਦੇ ਉੱਤੋਂ ਦੀ ਵੀ ਵਗਾਂਗੇ, ਉਹ ਜੇ ਟਾਈਮ ਆਇਆ ਤੇ ਪੁਲਾਂ ਦੇ ਉੱਤੋਂ ਦੀ ਵੀ ਵਗਾਂਗੇ। ਇਹਨੂੰ ਕੀ ਕਹਿੰਦੇ ਆ?
ਇਹਨੂੰ ਰਕੇਸ਼ ਆਂਦੇ, ਇਹਨੂੰ ਰਕੇਸ਼ ਆਂਦੇ, ਇਹਨੂੰ ਰਕੇਸ਼ ਆਂਦੇ ਆ। ਇਹਦਾ ਬਾਪਰ ਪਿੰਡ ਹੈ ਤਾਂ ਰਕੇਸ਼ ਬਾਪਰ ਦੀ ਰੇਡ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਕੌਣ ਬੱਲੇ ਬੱਲੇ ਕਰਾਵੇਗਾ। ਪੈਂਦੀ ਰੇਡ, ਪਰ ਨੰਬਰ ਰੇਡਰ ਨੂੰ ਦਿੱਤਾ ਗਿਆ। ਨੰਬਰ ਕਹਿੰਦੇ ਧਾਵੀ ਦੇ ਹਿੱਸੇ। ਉਧਰ ਸਾਡਾ ਮਰਾੜਾ ਵਾਲਾ ਵੀਰ ਗੁਰਜੋਤ ਵੀ ਪੁੱਜਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸੇਲਬਰਾ ਪਿੰਡ ਦਾ ਗੱਭਰੂ ਫੇਰ ਤਿਆਰ ਬਰ ਤਿਆਰ, ਜਿਹੜੇ ਬਠਿੰਡੇ ਦੀ ਧਰਤੀ ਹੈ ਕਿ ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ।
ਬੜਾ ਵਾਤਾਵਰਨ ਖਰਾਬ, ਇਹ ਧੂੰਆਂ ਉੱਡਦਾ ਥਰਮਲ ਦਾ, ਬੜਾ ਵਾਤਾਵਰਨ ਖਰਾਬ, ਇਹ ਧੂੰਆਂ ਉੱਡਦਾ ਥਰਮਲ ਦਾ। ਇਧਰ ਕਹਿੰਦੇ ਕਬੱਡੀ ਕਬੱਡੀ ਕਬੱਡੀ, ਉਹ ਪਰਲੇ ਪਾਸੇ ਲੈ ਗਿਆ ਮੁੰਡਾ, ਉਹ ਭੱਜ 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 ਭੱਜ। ਆਓ ਕਿਵੇਂ ਨੌਜਵਾਨ ਗੋਗੀ ਸਿਲਵਰਾ ਵਾਲਾ, ਇੱਧਰ ਕਿਵੇਂ ਰਕੇਸ਼ ਬੋਪਰ ਵਾਲਾ ਆ, ਕਿਵੇਂ ਮਾਲੇ ਦੇ ਬੰਦੇ ਆ ਪਤੰਦਰ, ਇਹ ਵੀ ਟਿੱਕੇ ਨਹੀਂ ਬੈਠੇ ਵੀ ਜਿੰਨਾ ਚਿਰ ਇੱਕ ਇੱਕ ਪਾਸਾ ਨਹੀਂ ਹੋਇਆ, ਨਹੀਂ ਤਾਂ ਜਾਲ ਵਾਲੇ ਜਾ ਕੇ ਸੌ ਸੂ ਲੈਂਦੇ ਆ। ਇਸ ਵੇਲੇ ਪੱਟ ਪਟਈਆ ਚੱਲ ਪੈਂਦਾ, ਪਰ ਇਹ ਮੁੰਡੇ ਨਹੀਂ ਟਿਕੇ। ਤਰਸੇਮ ਮਾਲੇ ਦਾ ਧੰਨਵਾਦ ਹੈ। ਪਰ ਇੱਧਰ ਕਹਿੰਦੇ ਕਬੱਡੀ ਕਬੱਡੀ ਕਬੱਡੀ, ਉਹ ਪੋਪਰ ਵਾਲਾ ਨੰਬਰ ਜੋੜ ਗਿਆ ਕਿ ਖੱਬੀ ਖਾਨ ਜੋ ਕਹੋਵੇ ਕੀਤੇ ਬੜੀ ਬੜੀ ਟੇਢੇ, ਹੱਥ ਕਦੇ ਪਾਇਆ ਨੀ ਬਰੀਕ ਗੁੱਟਾਂ ਨੂੰ, ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ ਓਏ ਹਿਰਨੀ ਦੀ ਪੈੜ ਤੇ।
ਹਿਰਨੀ ਦੀ ਪੈੜ ਸ਼ੇਰਾਂ ਦੇ ਪੁੱਤਾਂ ਨੂੰ ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਛੀਣੀਆਂ ਦੇ ਬੱਬਰ ਸ਼ੇਰ, ਕੌਣ ਸ਼ੇਰ ਨੂੰ ਸਵਾ ਸ਼ੇਰ, ਕੌਣ ਸ਼ੇਰ ਨੂੰ ਬੱਬਰ ਸ਼ੇਰ ਬਣ ਕੇ ਟੱਕਰਦਾ। ਆਹ ਗੁਰਪ੍ਰੀਤ ਤੇ ਘਾਂਗੇ ਵਾਲਾ, ਘਾਂਗੇ ਵਾਲਾ ਤੇ ਵਰੇ ਸਾਹਿਬ ਵਾਲਾ। ਆਓ ਕਹਿੰਦੇ ਨੰਬਰ ਰੇਡਰ ਦਾ, ਮੁੰਡੇ ਕਹਿੰਦੇ ਅੜਕ ਅੜਕ ਡਿੱਗਦੇ ਆ। ਅੱਜ ਬੈਸਟਾਂ ਨੂੰ ਮੋਟਰਸਾਈਕਲ ਹੈ, ਧਰਤੀ Kauni ਦੀ ਹੈ, ਲੱਖ ਪਝੱਤਰ ਪ੍ਰਾਈਜ਼। ਲਓ ਰੇਡ ਪਾਉਣ ਦੇ ਲਈ ਕਹਿੰਦੇ ਜਾਣ ਲਈ ਪਿੰਡਾ ਢੀਲਾ ਕਿ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਲਓ ਨੰਬਰ ਰੇਡਰ ਦਾ, ਅਗਲੀ ਰੇਡ, ਅਗਲੀ ਰੇਡ, ਅਗਲੀ ਰੇਡ। ਲੈ ਵੀ ਰੇਸ਼ਮ ਫੈਸਲਾ ਕਰੀਏ, ਰੈਫਰੀ ਦਾ ਫੈਸਲਾ ਕੀ ਹੈ ਜੀ? ਰੇਜੋ ਕੀ ਫੈਸਲਾ ਤੁਹਾਡਾ?
ਬਾਈ ਗੁਰਵੀਰ ਬਰਾੜ, ਬਾਈ ਕਰਨਵੀਰ ਤੇ ਨਾਲ ਬਾਈ ਧਰਮਿੰਦਰ ਨੂੰ ਨਹੀਂ ਕਹਿੰਦੇ ਵੀ ਸਿਲਬਰਾ ਵਾਲੇ ਮੰਦਰ ਦੇ ਦੋ ਜੱਫਿਆਂ ਦੇ ਉੱਪਰ ਇੱਕ ਹਜ਼ਾਰ ਦਿੱਤਾ ਜਾਵੇਗਾ। ਦੋ ਜੱਫੇ ਹੁਣ ਤੋਂ ਲੈ ਕੇ ਲੱਗਣਗੇ ਤੇ ਇੱਕ ਹਜ਼ਾਰ। ਆਓ ਰੇਡ ਸਾਹਮਣੇ ਕਿਹੜਾ ਗੱਭਰੂ ਪਾਵੇਗਾ? ਬਾਈ ਵਰਿੰਦਰ ਪੰਨੂ ਹੋਣਿਆਂ ਦਾ, ਔਰ ਉੱਥੇ ਕਹਿੰਦੇ ਹਰਜੀਤ ਸਿੰਘ ਜੀ ਫੌਜੀ ਦਾ ਤੇ ਕਹਿੰਦੇ ਮਨਜਿੰਦਰ ਮਿੰਨਾ ਆਸਟ੍ਰੇਲੀਆ ਦੇ ਕਹਿੰਦੇ ਐਡੀਲੇਡ ਦੇ ਵਿੱਚ ਰਹਿੰਦਾ। ਇਹ ਦਿਲੋਂ ਧੰਨਵਾਦ ਆ ਸਾਰੇ ਭਰਾਵਾਂ ਦਾ। ਕਿਸੇ ਨੇ ਪਹਿਲਾ ਪ੍ਰਾਈਜ਼, ਕਿਸੇ ਨੇ ਦੂਜਾ, ਕਿਸੇ ਨੇ ਮੋਟਰਸਾਈਕਲ। ਕਾਂਗੇ ਵਾਲਿਆ ਕਾਹਲੀਆਂ ਨਾ ਕਰ, ਮੋਟਰਸਾਈਕਲ ਸਪਲੈਂਡਰ ਰੇਡ ਪੈ ਗਈ ਵੱਡੇ ਬਾਈ।
ਲਾ ਬਾਪਰੀਆ ਕਹਿੰਦੇ ਰਕੇਸ਼ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆ ਬੈਸਟਾਂ ਦੀਆਂ ਰੇਡਾਂ ਪੈ ਰਹੀਆਂ, ਬੈਸਟਾਂ ਦੇ ਜੱਫੇ ਲੱਗੇ ਆ, ਆ ਦੋਨਾਂ ਟੀਮਾਂ ਦਾ ਜ਼ੋਰ ਲੱਗਾ ਹੋਇਆ। ਲਓ ਪੈਂਦੀ ਰੇਡ ਤੇ ਏਕਮ ਤੇ ਰਕੇਸ਼, ਏਕਮ ਤੇ ਰਕੇਸ਼, ਆਹ ਟੱਕਰ ਵੀ ਸਿਰੇ ਦੀ, ਆਹ ਟੱਕਰ ਵੀ ਸਿਰੇ ਦੀ। ਆਹ ਲੱਗਦਾ ਜ਼ੋਰ ਹਰਜੀ ਪਾਸੇ। ਆਹ ਬਾਪਰੀਆ ਵੀ ਕਿੱਥੇ ਲੋਟ ਆਉਂਦਾ, ਬਾਪਰੀਆ ਵੀ ਕਹਿੰਦੇ ਟਾਵਾਂ ਜੱਫਾ ਲੈਂਦਾ। ਅਗਲੀ ਰੇਡ ਵਰੇ ਸਾਹਿਬ ਵਾਲਾ, ਆਹ ਜੋੜ ਜੋੜ ਪਾਉਣ ਲੱਗ ਪਿਆ, ਦੋ ਦੋ ਪਾਉਣ ਲੱਗ ਪਿਆ, ਬੈਸਟਾਂ ਵਾਲੀਆਂ ਪਾਉਣ ਲੱਗ ਪਿਆ। ਅਗਲੀ ਰੇਡ ਵੀ ਕਿਆ ਕਰੀ ਗੱਲ।
ਉਧਰ ਰਕੇਸ਼ ਬਾਉਪੁਰ ਦੀਆਂ ਰੇਡਾਂ ਦੇ ਉੱਪਰ ਪੰਜ ਸੌ ਰੁਪਏ ਦਿੱਤਾ ਜਾਵੇਗਾ। ਵਰਿੰਦਰ ਪੰਨੂ ਉਹਨਾਂ ਵੱਲੋਂ ਕਹਿੰਦੇ ਪੰਜ ਸੌ ਦਿੱਤਾ ਜਾਵੇਗਾ। ਰਕੇਸ਼ ਦੀਆਂ ਤਿੰਨ ਰੇਡਾਂ ਦੇ ਉੱਪਰ ਜੱਫਾ ਪੈ ਗਿਆ ਜਾਫੀ ਨੂੰ ਤੇ ਨਹੀਂ ਰੇਡਰ ਨੂੰ ਹੋਵੇਗਾ, ਹੁਣ ਤੋਂ ਲੈ ਕੇ ਪੰਜ ਸੌ ਦਿੱਤਾ ਜਾਵੇਗਾ। ਇਹ ਖੇਡ ਪਿਆਰ ਦੀ ਹੈ, ਪਿਆਰ ਦੇ ਨਾਲ ਇਹ ਖੇਡ ਪਿਆਰ ਦੀ ਹੈ, ਪਿਆਰ ਦੇ ਨਾਲ। ਇਹ ਸਾਰੇ ਹੀ ਕਹਿੰਦੇ ਕਿ ਪਿਆਰ ਨਾਲ ਭਾਵੇਂ ਮਿਰਚਾਂ ਵੇਚ ਲੋ, ਉਹ ਗੁੱਸੇ ਵਾਲੇ ਬੰਦੇ ਦੀ ਖੰਡ ਨਹੀਂ ਵਿਕਦੀ, ਗੁੱਸੇ ਵਾਲੇ ਬੰਦੇ ਦੀ ਖੰਡ ਨਹੀਂ ਵਿਕਦੀ। ਇਹ ਖੇਡ ਪਿਆਰ ਦੀ ਹੈ ਤੇ ਪਿਆਰ ਦੇ ਨਾਲ ਵੱਡੇ ਵੱਡੇ ਮਸਲੇ ਹੱਲ ਹੋ ਜਾਂਦੇ ਆ ਕਿ ਦੋਵਾਂ ਸੱਜਣਾ 'ਚ ਥੋੜੀ ਬਹੁਤੀ ਵਿਗੜੇ, ਤੀਜਾ ਝੱਟ ਆਣ ਕਿਉਂਕਿ ਮੌਕਾ ਲੱਭ ਜੇ। ਜਿਹਦੀ ਜਿਹਦੀ ਲੱਗੀ ਆ ਉਹ ਜਾਗਦੇ ਰਹੋ, ਰਾਤਾਂ ਨੂੰ ਗਵਾਚੇ ਕਿੱਥੋਂ ਯਾਰ ਲੱਭਦੇ। ਜਿਹਦੀ ਜਿਹਦੀ ਲੱਗੀ ਐ ਉਹ ਜਾਗਦੇ ਰਹੋ, ਰਾਤਾਂ ਨੂੰ ਗਵਾਚੇ ਕਿੱਥੋਂ ਯਾਰ ਲੱਭਦੇ। ਪੰਜ ਸੌ ਦਿੱਤਾ ਜਾਣਾ, ਪਰ ਕਿਤੇ ਮੰਦਰ ਬੜਾ ਪਤੰਦਰ, ਉਹ ਦਿੰਦਾ ਨੀ ਭੇਤ ਮਿੱਤਰੋ, ਉਹ ਦਿੰਦਾ ਨੀ ਭੇਤ ਮਿੱਤਰੋ। ਖਿੱਚ ਓਏ ਖਿੱਚ ਓਏ, ਪਰ ਬਚ ਬਚ ਕੇ ਚੱਲ ਬੀਬਾ, ਕਲ ਯੁੱਗ ਦਾ ਬੜਾ ਜ਼ਮਾਨਾ।
ਇਹ ਕਲਯੁਗ ਦਾ ਬੁਰਾ ਜ਼ਮਾਨਾ, ਆਓ ਬਚ ਬਚ ਕੇ ਚੱਲ ਬੀਬਾ, ਕਲਯੁਗ ਦਾ ਬੁਰਾ ਜ਼ਮਾਨਾ। ਤਾਂ ਵਰੇ ਸਾਹਿਬ ਦਾ ਗੁਰਪ੍ਰੀਤ ਕਹਿੰਦੇ ਫੇਰ ਆਹ ਮੁੰਡਾ ਮਾਨਸਾ ਵਾਲਾ ਕਬੱਡੀ ਪਾ ਰਿਹਾ। ਬੈਸਟਾਂ ਨੂੰ ਮੋਟਰਸਾਈਕਲ ਕਿਹੜੇ ਜ਼ਿਲ੍ਹੇ ਨੂੰ ਜਾਣਗੇ, ਕਿਹੜੇ ਪਿੰਡ ਨੂੰ ਜਾਣਗੇ, ਕਿਹੜੇ ਘਰ ਦਾ ਸ਼ਿੰਗਾਰ ਬਣਨਗੇ, ਆਓ ਸੋਸ਼ਲ ਮੀਡੀਆ ਤੇ ਚਰਚਾ ਹੋ ਜਾਣੀ ਹੈ ਵੀ ਅੱਜ Kauni ਦੇ ਵਿੱਚ ਆਹ ਮੁੰਡਾ ਮੋਟਰਸਾਈਕਲ ਜਿੱਤ ਗਿਆ। ਆਓ ਕਹਿੰਦੇ ਤੜਕੇ ਤੱਕ ਗੱਲਾਂ ਪੂਰੀ ਦੁਨੀਆ ਤੱਕ ਪੁੱਜ ਜਾਣੀਆਂ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਜਾਣ ਲਈ ਪਿੰਡ ਵਾਲਾ ਢੀਲਾ ਫੇਰ ਤਿਆਰ ਬਰ ਤਿਆਰ। ਮੈਚ ਕਹਿੰਦੇ ਫਸਿਆ ਪਿਆ, ਕੋਚਾਂ ਦਾ ਵੀ ਜ਼ੋਰ ਲੱਗਾ ਹੋਇਆ, ਸਪੋਰਟਰਾਂ ਦਾ ਵੀ ਜ਼ੋਰ ਲੱਗਾ ਹੋਇਆ, ਸਮਰਥਕਾਂ ਦਾ ਵੀ ਜ਼ੋਰ ਲੱਗਾ ਹੋਇਆ। ਲਓ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਵੀਰਪੁਰੀਆ ਫੇਰ ਮੂਹਰੇ, ਵੀਰਪੁਰੀਆ ਤੇ ਆਓ ਜਾਨਰੀ ਵਾਲਾ ਦੇ ਕਹਿੰਦੇ ਸ਼ੂਟ ਵੱਟੀ ਤੁਰਿਆ ਆਉਂਦਾ, ਆਓ ਜਾਨਰੀ ਵਾਲਾ ਤੇ ਵਾਟਾਂ ਵੜਦਾ ਤੁਰਿਆ ਆਉਂਦਾ। ਅਗਲੀ ਰੇਡ ਗੁਰਪ੍ਰੀਤ ਫੇਰ ਆ ਗਿਆ ਫਰੇ ਸਾਹਿਬ ਵਾਲਾ।
ਆਓ ਗੁਰਪ੍ਰੀਤ ਕਹਿੰਦੇ ਫੇਰ ਆ ਗਿਆ ਅੱਜ Kauni ਪਿੰਡ ਦੇ ਵਿੱਚ, ਕਹਿੰਦੇ ਗੁਰਪ੍ਰੀਤ ਫੇਰ ਆ ਗਿਆ ਮੇਰੇ ਮਿੱਤਰੋ। ਇਹ ਕਹਿੰਦੇ ਮੋਟਰਸਾਈਕਲਾਂ ਦੇ ਚੱਕਰਾਂ 'ਚ ਪਾਏ ਆ ਮੁੰਡੇ, ਉਹ ਸਪਲੈਂਡਰ ਆ, ਉਹ ਨਵੇਂ ਆ, ਉਹ ਨਾਲ ਕਾਪੀਆਂ ਦੇਣੀਆਂ ਕਹਿੰਦੇ। ਆਓ ਸਾਹਮਣੇ ਗੁਰਪ੍ਰੀਤ ਵਰੇ ਸਾਹਿਬ ਵਾਲਾ। ਲੈ ਵੀ ਤਕੜਾ ਆਪਣੇ ਆਪ ਨੂੰ ਕਰੜਾ ਕਰੋ ਨੌਜਵਾਨਾਂ, ਆਪਣੇ ਆਪ ਨੂੰ ਤਕੜਾ ਕਰੋ ਨੌਜਵਾਨਾਂ, ਕਿਉਂਕਿ ਮੈਚ ਕਾਫੀ ਪਿਆ, ਕਿਉਂਕਿ ਨੰਬਰ ਵੀ ਖੁੱਲੇ ਦਿੱਤੇ ਗਏ ਆ। ਅੱਜ ਪਲੇਅਰਾਂ ਨੇ ਵੀ ਜ਼ਿਆਦਾ ਕਿੱਚ ਕਿੱਚ ਨਹੀਂ ਕੀਤੀ ਵੀ ਇੰਨੇ ਹੀ ਲੈਣੇ ਆ, ਇੰਨੇ ਕੀ ਨੰਬਰ ਚਾਹੀਦੇ ਆ, ਵੀ ਜਿੰਨੇ ਕਹਤੇ ਓਨੇ ਨਹੀਂ ਖੇਡੇ ਆ। ਉਹ ਦਿਲੋਂ ਦੁਆਵਾਂ ਨੇ। ਭਰਾ ਕਹਿੰਦੇ ਮੰਦਰ ਉਧਰ ਰਕੇਸ਼, ਇੱਕ ਪਾਸੇ ਬੌਪਰੀਆ, ਦੂਜੇ ਪਾਸੇ ਸਿਲਬਰਾ ਪਿੰਡ ਹੈ ਨੰਬਰ ਰੇਡਰ ਦਾ। ਅਗਲੀ ਕਬੱਡੀ
ਅਗਲੀ ਕਬੱਡੀ ਫੇਰ ਤੁਰ ਪਿਆ ਮੁੰਡਾ ਮਾਨਸਾ ਵਾਲਾ, ਕਹਿੰਦੇ ਜੋੜ ਜੋੜ ਪਾਈ ਜਾਂਦਾ, ਆਓ ਕਹਿੰਦੇ ਕੱਲਾ ਹੀ ਪਾਈ ਜਾਂਦਾ, ਕਹਿੰਦੇ ਸਿਰਾ ਲਾਈ ਜਾਂਦਾ, ਨਾ ਅੱਕਦਾ ਨਾ ਥੱਕਦਾ ਨਾ ਰੁਕਦਾ ਨਾ ਝੁਕਦਾ। ਗੁਰਪ੍ਰੀਤ ਦੀ ਰੇਡ, ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਰੇਡਰ ਨੂੰ ਦਿੱਤਾ ਗਿਆ ਹੈ, ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਰੇਡਰ ਨੂੰ ਦਿੱਤਾ ਗਿਆ ਹੈ। ਲਓ ਪੈਂਦੀ ਰੇਡ ਤੇ ਘਾਂਗੇ ਵਾਲਾ ਤੇ ਆਹ ਗੁਰਪ੍ਰੀਤ ਤੇ ਗੁਰਵਿੰਦਰ, ਪਰ ਵਰੇ ਸਾਹਿਬ ਵਾਲਾ ਕਹਿੰਦੇ ਸਿਰਾ ਲਾ ਗਿਆ, ਵਰੇ ਸਾਹਿਬ ਵਾਲਾ ਕਹਿੰਦੇ ਦੁਨੀਆ ਨਚਾ ਗਿਆ, ਵਰੇ ਸਾਹਿਬ ਵਾਲਾ ਕਹਿੰਦੇ ਗੱਲ ਬਣਾ ਗਿਆ। ਅਗਲੀ ਰੇਡ ਰਕੇਸ਼ ਫੇਰ ਆ ਗਿਆ।
ਔਰ ਰਕੇਸ਼ ਕਹਿੰਦੇ ਫੇਰ ਆ ਗਿਆ, ਰਕੇਸ਼ ਫੇਰ ਆ ਗਿਆ। ਇਹ ਕਹਿੰਦੇ ਬਹੁਪਰੀ ਆ ਮੇਰੇ ਮਿੱਤਰੋ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਉਧਰ ਕਹਿੰਦੇ ਰਕੇਸ਼ ਇਹ ਫਾਈਨਲ ਆ,
ਮੋਟਰਸਾਈਕਲ ਦਿੱਤੇ ਜਾਣੇ ਆ ਬੈਸਟਾਂ ਨੂੰ। ਮੇਲਾ ਕਹਿੰਦੇ Kauni ਦਾ ਚੱਲਦਾ, ਜਿਹੜਾ ਹੋਲਡ ਵਾਲਾ ਨੰਬਰ ਆ ਉਹ ਰੇਡਰ ਨੂੰ ਦਿੱਤਾ ਗਿਆ ਜੀ। ਟੀਮਾਂ ਧਿਆਨ ਦੇਣ, ਜਿਹੜਾ ਨੰਬਰ ਹੋਲਡ ਕਰਾਇਆ ਗਿਆ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ। ਭਿੰਦੇ ਦੀਆਂ ਜ਼ਿੰਮੇਵਾਰੀਆਂ ਵੱਡੀਆਂ, ਇਸ ਨਗਰ ਦੇ ਵਿੱਚ ਗੂੜੀਆਂ ਰਿਸ਼ਤੇਦਾਰੀਆਂ। ਲੈ ਵੀ ਕੋੜ ਕਰੋੜੀਆ ਜਿਉਂਦਾ ਰਹਿ ਵਸਦਾ ਰਹਿ। ਲਓ ਗੁਰਪ੍ਰੀਤ ਦੀ ਰੇਡ ਤੇ ਨੰਬਰ ਰੇਡਰ ਦਾ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਜਾ ਜੜਿਆ, ਐਨ ਸਿਰੇ ਦੀ ਟੱਕਰ ਹੈ। ਕਹਿੰਦੇ ਕੋਈ ਕਹਿੰਦਾ ਵੀ ਘਾਂਗੇ ਵਾਲਾ ਜਿੱਤ ਸਕਦਾ, ਕਈ ਕਹਿੰਦੇ ਹੋਣੇ ਵੀ ਧਾਕੜ ਨੇ ਜਿੱਤ ਜਾਣਾ, ਕੋਈ ਕਹਿੰਦਾ ਹੋਵੇਗਾ ਮੀਰਪੁਰੀਆ ਬੈਸਟ ਬਣ ਸਕਦਾ, ਕਈ ਕਹਿੰਦੇ ਹੋਣਗੇ ਵੀ ਕਹਿੰਦੇ ਵਰੇ ਸਾਹਿਬ ਵਾਲਾ ਸਿਰਾ ਲਾਈ ਜਾਂਦਾ, ਕੋਈ ਰਕੇਸ਼ ਦੇ ਪ੍ਰਸ਼ੰਸਕ ਹੋਣਗੇ, ਕਈ ਕਹਿੰਦੇ ਹੋਣਗੇ ਵੀ ਜਾਣਰੀ ਵਾਲਾ ਬੈਸਟ ਬਣ ਜਾਣੇ, ਪਰ ਇਹ ਤੇ ਟਾਈਮ ਦੱਸੇਗਾ, ਆਓ ਸਮਾਂ ਦੱਸੇਗਾ। ਪੈਂਦੀ ਰੇਡ ਤੇ ਆਓ ਮੀਰਪੁਰੀਆ ਫੇਰ ਜਾਣਰੀ ਵਾਲਾ ਤੇ ਮੀਰਪੁਰੀਆ, ਹਰਜੀ ਪਾਸੇ ਹਰਜੀ ਪਾਸੇ ਹਰਜੀ ਪਾਸੇ, ਆਏ ਇੱਥੇ ਰੱਖ।
ਆ ਕੁੱਖ ਟੁੱਟ ਗਏ, ਆ ਕੁੱਖ ਟੁੱਟ ਗਏ। ਆ ਮੀਰਪੁਰੀਆ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ, ਇੱਕੋ ਤੇਰਾ ਲੱਖ ਵਰਗਾ। ਇਹ ਸਿਆਣੇ ਗੱਲਾਂ ਕਰਦੇ ਹੁੰਦੇ ਆ ਵੀ ਉਹਨਾਂ ਹਿਰਨੀਆਂ ਦੀ ਉਮਰ ਕੋਈ ਜ਼ਿਆਦਾ ਲੰਮੀ ਨਹੀਂ ਹੁੰਦੀ, ਉਹ ਜਿਹੜੀਆਂ ਸ਼ੇਰ ਦੀ ਜੂਹ ਚੋਂ ਪਾਣੀ ਪੀਣ ਗਿੱਝ ਜਾਣ, ਉਹਨਾਂ ਹਿਰਨੀਆਂ ਦੀ ਉਮਰ ਉਹ ਜ਼ਿਆਦਾ ਲੰਮੀ ਨਹੀਂ ਹੁੰਦੀ।
ਏ
ਬੜੇ ਸਾਹਿਬ ਵਾਲਾ ਮੇਲਾ ਬਣਾ ਗਿਆ।
ਮੇਲਾ ਬਣਾ ਗਿਆ। ਉਹ Kauni ਵਾਲੇ ਜੇ ਫਾਈਨਲ ਵਧੀਆ ਲੱਗਦਾ ਤੇ ਕਰੀ ਤਾੜੀਆਂ ਦੋਨਾਂ ਟੀਮਾਂ ਲਈ। ਦੁਨੀਆ ਖੁਸ਼, ਦੁਨੀਆ ਖੁਸ਼, ਦੁਨੀਆ ਖੁਸ਼। ਸਿਆਣੇ ਆਂਦੇ ਵੀ ਜਿਹੜਾ ਬੀਜਿਆ ਉਹੀ ਵੱਢਣਾ ਪੈਣਾ, ਇਸ ਕਰਕੇ ਬੀਜਣ ਵੇਲੇ ਸੋਚ ਕੇ ਸੋਚ ਕੇ ਤਾਂ ਜੋ ਬਾਅਦ ਚ ਔਖਾ ਨਾ ਹੋਣਾ ਪਵੇ, ਔਖੇ ਨਾ ਹੋਣਾ ਪਵੇ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਲਓ ਪੈਂਦੀ ਰੇਡ ਤੇ, ਪੈਂਦੀ ਰੇਡ ਤੇ ਕੌਣ, ਪੈਂਦੀ ਰੇਡ ਤੇ ਕੌਣ? ਲਓ ਰਕੇਸ਼ ਤੇ ਏਕਮ, ਰਕੇਸ਼ ਤੇ ਏਕਮ, ਹਰਜੀ ਪਾਸੇ ਲੱਗਦਾ ਜ਼ੋਰ, ਆ ਬੱਲੇ ਬੱਲੇ ਏ ਚੱਕ।
ਆ ਆ ਚੱਕ।
ਮੈਂ ਐਨ ਕਹਿੰਦੇ ਚੋਟੀ ਦਾ ਧਰਤੀ ਦੇ ਉੱਪਰ ਜ਼ੋਰ ਤੇ ਲੱਗ ਗਿਆ ਮੁੰਡਿਆਂ ਦਾ, ਪਰ ਮੁੰਡਿਆਂ ਨੇ ਅੱਜ ਦੁਨੀਆ ਨਹੀਂ, ਉਹ ਦੁਨੀਆ ਦੇ ਦਿਲ ਜਿੱਤੇ ਆ। ਉਹ ਮੁੰਡਿਆਂ ਨੇ ਦੁਨੀਆ ਨੇ ਦੁਨੀਆ ਦੇ ਦਿਲ ਜਿੱਤੇ ਆ। ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ, ਇਹ ਫਰੇ ਸਾਹਿਬ ਵਾਲਾ ਕਹਿੰਦੇ ਗੁਰਪ੍ਰੀਤ ਆ ਗਿਆ ਮੇਰੇ ਮਿੱਤਰੋ। ਹੁਣ ਚਾਰਾਂ ਦੇ ਵਿੱਚੋਂ ਵੇਖਾਂਗੇ ਕਾਂਗੇ ਵਾਲਿਆ ਲੋਕ ਬਾਹਲੇ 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 ਦੀਵਾਨੇ ਆ। ਕਾਂਗੇ ਵਾਲਿਆ ਕੁਝ ਨਾ ਕੁਝ ਕਰਨਾ ਪੈਣਾ, ਇਹ ਫਾਈਨਲ ਚੱਲਦਾ ਬਈ ਕਈਆਂ ਨੇ ਕਹਿਣਾ
ਏ ਏ ਏ ਜਿੱਤਾਂ ਹਾਰਾਂ ਦੇ ਫੈਸਲੇ, ਜਿੱਤਾਂ ਹਾਰਾਂ ਦੇ ਫੈਸਲੇ, ਜਿੱਤਾਂ ਹਾਰਾਂ ਦੇ ਫੈਸਲੇ ਹਲੇ ਹੋਏ ਨਹੀਂ ਪਰ ਹੋ ਜਾਣਗੇ, ਹਲੇ ਹੋਏ ਨਹੀਂ ਪਰ ਹੋ ਜਾਣਗੇ। ਅਗਲੀ ਰੇਡ ਜਾਣਲੀ ਵਾਲਾ ਕਹਿੰਦੇ ਫੇਰ ਆ ਗਿਆ। ਮੈਚ ਕਹਿੰਦੇ ਸਿਰੇ ਦਾ, ਬਾਜੀ ਕਹਿੰਦੇ ਸਿਰ ਧੜ ਦੀ, ਜਵਾਨੀ ਕਹਿੰਦੇ ਭੂਗਣੇ 'ਚ, ਬਿੱਲਾ ਕਹਿੰਦੇ ਤੰਦੂਰ 'ਚ ਫਸਿਆ ਹੋਇਆ। Kauni ਦੇ ਮੇਲੇ ਦਾ ਫਾਈਨਲ ਚੱਲਦਾ, ਜਿੱਤੂ ਕੌਣ ਔਰ ਰੱਬ ਜਾਣਦਾ, ਰੱਬ ਜਾਣਦਾ, ਰੱਬ ਜਾਣਦਾ। ਪਰ ਮੀਰਪੁਰੀਆ, ਮੀਰਪੁਰੀਆ, ਮੀਰਪੁਰੀਆ ਆਓ ਕਹਿੰਦੇ ਜਾਣਰੀ ਵਾਲਾ ਕੈਂਚੀਆਂ ਪਾੜਦਾ ਤੁਰਿਆ ਆਉਂਦਾ, ਜਾਣਰੀ ਵਾਲਾ ਕਹਿੰਦੇ ਕੈਂਚੀਆਂ ਪਾੜਦਾ ਤੁਰਿਆ ਆਉਂਦਾ। ਇੱਧਰ ਅਗਲੀ ਰੇਡ ਕੌਣ ਪਾਵੇਗਾ? ਅਗਲੀ ਰੇਡ, ਮੈਚ ਸਿਰੇ ਦਾ, ਮੈਚ ਸਿਰੇ ਦਾ। ਅਗਲੀ ਰੇਡ, ਅਗਲੀ ਰੇਡ, Kauni ਦੇ ਕੱਪ ਦਾ ਫਾਈਨਲ। ਉਹ Kauni ਵਾਲਿਓ ਮੈਚ ਕਿਵੇਂ ਲੱਗਦਾ ਇੱਕ ਵਾਰੀ ਮਾੜਾ ਜਿਹਾ ਦੱਸਿਓ ਲੋਕਾਂ ਨੂੰ। ਸਿਰਾ ਹੋਈ ਜਾਂਦਾ।
ਇਹ ਤਾਂ ਪਤਾ ਲੱਗਣਾ ਸੁਖਰਾਜ, ਹਜੇ ਪਤਾ ਲੱਗਣਾ ਵੀ ਰੌਲੇ ਵਾਲਾ ਬਾਣ ਬਾਹੂ ਕਿਹੜਾ, ਵੀ ਰੌਲੇ ਵਾਲੀ ਪੱਟ ਬਾਹੂ ਕਿਹੜਾ, ਇਹਦੇ ਪਤਾ ਲੱਗਣਾ। ਇੱਧਰ ਕਹਿੰਦੇ ਗੋਗੀ ਤੇ ਕਾਂਗੇ ਵਾਲਾ, ਕਾਂਗੇ ਵਾਲਾ, ਓਏ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ।
ਏ ਏ ਏ ਏ ਏ ਏ ਏ ਆਓ ਸਿਰਾ, ਆਓ ਸਿਰਾ, ਆਓ ਸਿਰਾ, ਆਓ ਸਿਰਾ, ਆਓ ਸਿਰਾ, ਆਓ ਸਿਰਾ, ਆਓ ਸਿਰਾ ਹੋਣ ਵਾਲੀ ਗੱਲ ਹੋ ਗਈ ਹੈ, ਸਿਰਾ ਹੋਣ ਵਾਲੀ ਗੱਲ ਹੋ ਗਈ ਹੈ।
ਕਬੱਡੀ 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 ਕਬੱਡੀ
ਇੱਥੇ ਰੱਖ,
ਕਬੱਡੀ ਕਬੱਡੀ।
ਕੀ ਬਾਤ ਹੈ।
ਬੱਸ ਵੇਖੀ ਕਹਿੰਦੇ ਨੇ ਐ, ਬੱਸ ਹੁੰਦੀ ਕਿਵੇਂ ਆ ਅੱਜ ਪਤਾ ਲੱਗਾ।
ਭੰਗੜਾ
ਬੱਸ ਵੇਖੀ ਕਹਿੰਦੇ ਨੇ ਐ, ਬੱਸ ਹੁੰਦੀ ਕਿਵੇਂ ਆ ਅੱਜ ਪਤਾ ਲੱਗਾ। ਉਹ ਵੱਡੇ ਬਾਈ ਬੋਪਰੀ ਆ ਗਿਆ।
ਬਾਪਰੀਆ ਕਹਿੰਦੇ ਰਕੇਸ਼ ਕਬੱਡੀ ਪਾ ਰਿਹਾ, ਬਾਪਰੀਆ ਰਕੇਸ਼ ਕਬੱਡੀ ਪਾ ਰਿਹਾ। ਹਾਰਟ ਬੀਟ ਅਪ ਡਾਊਨ, ਉੱਤੇ ਥੱਲੇ, ਲਓ ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ। ਮੈਚ ਮੁੱਕਣ ਦਾ ਨਾਂ ਨਹੀਂ ਲੈਂਦਾ, ਮੈਚ ਮੁੱਕਣ ਦਾ ਨਾਂ ਨਹੀਂ ਲੈਂਦਾ। ਆਓ ਸਿਰੇ ਦੀ ਟੱਕਰ ਦੋ ਟੀਮਾਂ ਦੇ ਦਰਮਿਆਨ। ਅਗਲੀ ਰੇਡ ਜਿੱਤਾਂ ਹਾਰਾਂ ਵਾਲੀ ਹੈ, ਥੋੜਾ ਸਮਾਂ ਰਹਿ ਗਿਆ। ਆਓ ਕਹਿੰਦੇ ਇੱਕ ਦੋ ਰੇਡਾਂ ਰਹਿ ਗਈਆਂ ਹੋਣਗੀਆਂ। ਆਓ ਗੱਲ ਫਿਊਚਰ ਦੀ ਹੈ, ਗੱਲ ਆਉਣ ਵਾਲੇ ਸਮੇਂ ਦੀ ਹੈ, ਗੱਲ ਮੋਟਰਸਾਈਕਲਾਂ ਦੀ ਹੈ। ਤਾਂ ਗੁਰਪ੍ਰੀਤ ਦੀ ਰੇਡ ਕਾਂਗੇ ਵਾਲਿਆ, ਆਓ ਕਾਂਗੇ ਵਾਲਿਆ,
ਉਹ ਬਾਈ ਗੁਰਪ੍ਰੀਤ ਲਈ ਤਾੜੀ ਤਾਂ ਬਣਦੀ ਆ।
ਬੋਲੇ ਸੋ ਨਿਹਾਲ।
ਗੋਗੜੀਆਂ ਦੇ ਨੰਬਰ ਸਤਾਰਾਂ, ਸੇਲਬਰਾ ਦੇ ਨੰਬਰ ਸਾਢੇ ਵੀਹ।
ਹੈਲੋ।
ਆਏ ਖੇਡ ਮੇਲੇ ਦਾ ਬੈਸਟ ਰੇਡਰ ਸੁਣ ਕੇ ਜਰਾ, ਨਵਾਂ ਮੁੰਡਾ ਬੈਸਟ ਬਣ ਗਿਆ। ਤੇਰਾਂ ਰੇਡਾਂ ਪਾ ਕੇ ਤੇਰਾਂ ਨੰਬਰ ਗੁਰਪ੍ਰੀਤ ਵਰੇ ਸਾਹਿਬ ਲਈ ਤਾੜੀਆਂ ਮਾਰੋ ਜ਼ੋਰਦਾਰ। ਅੱਜ ਦੇ ਟੂਰਨਾਮੈਂਟ ਦੇ ਬੈਸਟ ਸੁਣਿਓ, ਅੱਠ ਟੱਚ ਇੱਕ ਜਫਾ ਧਾਕੜ ਗੋਗੜੀਆਂ ਦਾ, ਮੰਦਰ ਸੇਲਬਰਾ ਦਾ ਅੱਠ ਟੱਚ ਇੱਕ ਜਫਾ, ਏਕਮ ਮੀਰਪੁਰੀਏ ਦੇ ਵੀ ਅੱਠ ਟੱਚ ਇੱਕ ਜਫਾ, ਤਿੰਨੋਂ ਸਾਂਝੇ ਤੌਰ ਤੇ ਬੈਸਟ ਬਣ ਕੇ ਤਿੰਨਾਂ ਲਈ ਤਾੜੀਆਂ ਮਾਰੋ।